ਉਹ ਵਿਸ਼ਾ ਇਹ ਹੈ ਕਿ ਜੋ ਅਸੀਂ ਬਾਹਰ ਆਪਣੇ ਸਰੀਰ ਦੇ ਉੱਤੇ ਪੰਜ ਕਕਾਰਾਂ ਦਾ ਬਾਣਾ ਪਾਉਂਦੇ ਹਾਂ ਜਾਂ ਬਾਣਾ ਸਜਾਉਂਦੇ ਹਾਂ, ਉਹਦੀ ਮਹਾਨਤਾ ਕਿੰਨੀ ਕੁ ਹੈ। ਇਹ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਹੋਰ ਕਰ ਦਿਆਂ ਔਰ ਤੁਸੀਂ ਸਮਝਣ ਦੀ ਕੋਸ਼ਿਸ਼ ਕਰਿਓ। ਬੰਦੇ ਦੇ ਅੰਦਰ ਜਿਹੜੇ ਵਿਚਾਰ ਹੁੰਦੇ ਨੇ ਨਾ, ਜੋ ਤੁਹਾਡੇ ਅੰਦਰ ਸੋਚ ਚੱਲਦੀ ਏ, ਜੋ ਤੁਹਾਡੇ ਅੰਦਰ ਬੁੱਧ ਚੱਲਦੀ ਏ, ਜੋ ਤੁਹਾਡੇ ਅੰਦਰ ਵਿਚਾਰ ਚੱਲਦੇ ਨੇ, ਲਗਾਤਾਰ ਮਾਲਾ ਬਣ ਕੇ ਚੱਲਦੇ ਨੇ, ਲਗਾਤਾਰ ਸਵਾਸਾਂ ਦੀ ਤਰ੍ਹਾਂ ਚੱਲਦੇ ਨੇ। ਉਹ ਜਿਹੜੇ ਵਿਚਾਰ ਨੇ, ਉਹ ਸਮਾਂ ਪਾ ਕੇ ਕਿਸੇ ਨਾ ਕਿਸੇ ਬਦਲਵੇਂ ਰੂਪ ਦੇ ਅੰਦਰ ਪ੍ਰਗਟ ਹੋ ਜਾਂਦੇ ਨੇ, ਬਾਹਰ ਨਸ਼ਰ ਹੋ ਜਾਂਦੇ ਨੇ। ਅੰਦਰ ਦੇ ਕੋਲ ਇਤਨੀ ਸਮਰੱਥਾ ਨਹੀਂ ਕਿ ਬਹੁਤ ਲੰਮਾ ਸਮਾਂ ਉਹਨੂੰ ਸੰਭਾਲ ਕੇ ਰੱਖ ਸਕੇ। ਅਗਰ ਤੁਹਾਡੀ ਜ਼ੁਬਾਨ ਅੰਦਰ ਦੀ ਸੋਚ ਨੂੰ ਨਾ ਵੀ ਬਾਹਰ ਪ੍ਰਗਟ ਕਰੇ, ਤੁਹਾਡੀਆਂ ਅੱਖਾਂ ਪ੍ਰਗਟ ਕਰ ਦਿੰਦੀਆਂ ਨੇ, ਤੁਹਾਡੇ ਕਰਮਾਂ ਦੇ ਰਾਹੀਂ ਪ੍ਰਗਟ ਹੋ ਜਾਂਦਾ ਹੈ, ਤੁਹਾਡੀ ਵੇਖਣੀ ਦੇ ਰਾਹੀਂ, ਤੁਹਾਡੀ ਕਰਨੀ ਦੇ ਰਾਹੀਂ, ਕਿਸੇ ਵੀ ਰੂਪ ਦੇ ਰਾਹੀਂ ਤੁਹਾਡਾ ਅੰਦਰ ਉਘੜ ਕੇ ਬਾਹਰ ਆ ਹੀ ਜਾਂਦਾ ਹੈ। ਔਰ ਜ਼ਿੰਦਗੀ ਦੇ ਅੰਦਰ ਇੱਕ ਵਾਰੀ ਨਹੀਂ, ਤੁਸੀਂ ਬਹੁਤ ਵਾਰੀ ਇਸ ਤਰ੍ਹਾਂ ਦਾ ਵੇਖਿਆ ਵੀ ਹੋਏਗਾ, ਅਜ਼ਮਾਇਆ ਵੀ ਹੋਏਗਾ। ਧਰਤੀ ਦੀ ਕੁੱਖ ਦੇ ਅੰਦਰ ਕੋਈ ਬੀਜ ਬੀਜੋ, ਭਾਵੇਂ ਕਿਸੇ ਫਸਲ ਦਾ ਹੋਵੇ, ਫੁੱਲ ਦਾ ਹੋਵੇ, ਫਲ ਦਾ ਹੋਵੇ, ਕੋਈ ਬੀਜ ਬੀਜੋ, ਉਹ ਜਿਹੜਾ ਬੀਜਿਆ ਬੀਜ ਹੈ ਨਾ, ਉਹਨੇ ਸਮਾਂ ਪਾ ਕੇ ਅੰਕੁਰ ਪੈਦਾ ਕਰਨੇ ਨੇ, ਫਿਰ ਉਹਨੇ ਬੂਟਾ ਬਣ ਜਾਣਾ ਹੈ, ਵੱਡੇ ਤਣੇ ਬਣ ਜਾਣੇ ਨੇ, ਛੋਟੀਆਂ ਟਹਿਣੀਆਂ ਬਣ ਜਾਣੀਆਂ ਨੇ, ਫੁੱਲ ਬਣ ਜਾਣੇ ਨੇ, ਫਲ ਬਣ ਜਾਣੇ ਨੇ। ਪਰ ਉਹ ਸਾਰੀ ਕਰਾਮਾਤ ਇੱਕ ਬੀਜ ਦੀ ਹੈ ਜਿਹੜਾ ਧਰਤੀ ਦੇ ਅੰਦਰ ਦੱਬਿਆ ਸੀ। ਬੀ ਦੱਬ ਕੇ ਉੱਤੇ ਮਿੱਟੀ ਪਾਈ ਸੀ, ਪਰ ਮਿੱਟੀ ਰਹੀ ਨਹੀਂ, ਮਿੱਟੀ ਨੂੰ ਪਾਸੇ ਕਰਕੇ ਬੀ ਉੱਗਿਆ ਹੈ ਔਰ ਉੱਗਣ ਤੋਂ ਬਾਅਦ ਉਹ ਤੁਹਾਡੇ ਸਾਹਮਣੇ ਆਇਆ, ਨੰਗਾ ਹੋਇਆ, ਪ੍ਰਗਟ ਹੋਇਆ, ਉਹਦੇ ਵਿੱਚੋਂ ਫਲ ਵੀ ਮਿਲਿਆ ਜੋ ਤੁਸੀਂ ਖਾਧਾ, ਜੋ ਤੁਸੀਂ ਵੇਚਿਆ, ਜਿਹਦੇ ਨਾਲ ਪੈਸੇ ਕਮਾਏ ਔਰ ਉਹ ਪੈਸੇ ਤੁਹਾਡੀ ਜੇਬ ਦੇ ਅੰਦਰ ਆਏ। ਹੁਣ ਅਗਰ ਬੀਜ ਤੇ ਜ਼ਮੀਨ ਦੇ ਅੰਦਰ ਨਾ ਬੀਜਿਆ ਹੋਵੇ, ਮੰਨ ਲਓ ਫੁੱਲਾਂ ਦਾ ਜਾਂ ਫਲਾਂ ਦਾ ਬੀਜ ਤੇ ਨਾ ਬੀਜਿਆ ਹੋਵੇ, ਪਰ ਤੁਸੀਂ ਕਾਗਜ਼ਾਂ ਦੇ ਫੁੱਲ ਬਣਾ ਲਓ ਜਾਂ ਬਣਾਵਟੀ ਫਲ ਬਣਾ ਲਓ, ਰੰਗ ਉਲੀਕ ਉਲੀਕ ਕੇ ਫਲ ਬਣਾ ਲਓ, ਟੇਬਲ ਦੇ ਉੱਤੇ ਪਲੇਟ ਦੇ ਅੰਦਰ ਸਜਾ ਦਿਓ, ਇੱਕ ਗੁਲਦਸਤੇ ਦੇ ਅੰਦਰ ਫੁੱਲ ਸਜਾ ਦਿਓ, ਉਹਨਾਂ ਫੁੱਲਾਂ ਦੀ ਉਹ ਕਦਰ ਨਹੀਂ, ਉਹਨਾਂ ਫਲਾਂ ਦੀ ਉਹ ਕਦਰ ਨਹੀਂ ਜਿਹੜੀ ਅਸਲੀ ਫੁੱਲਾਂ ਤੇ ਫਲਾਂ ਦੀ ਕਦਰ ਪਏਗੀ। ਪਤਾ ਕਿਉਂ? ਕਿਉਂਕਿ ਇਹਨਾਂ ਫਲਾਂ ਦੇ ਅੰਦਰ ਰਸ ਨਹੀਂ, ਉਹਨਾਂ ਫਲਾਂ ਦੇ ਅੰਦਰ ਰਸ ਹੈ। ਇਹਨਾਂ ਫਲਾਂ ਦੇ ਅੰਦਰ ਮਿਠਾਸ ਨਹੀਂ, ਉਹਨਾਂ ਫਲਾਂ ਦੇ ਅੰਦਰ ਮਿਠਾਸ ਹੈ। ਇਹਦਾ ਜੂਸ ਕੱਢਣਾ ਚਾਹੋਗੇ, ਨਿਕਲਣਾ ਨਹੀਂ, ਉਹਨਾਂ ਦਾ ਜੂਸ ਕੱਢਣਾ ਚਾਹੋਗੇ, ਨਿਕਲ ਜਾਣਾ। ਇਹਨਾਂ ਫੁੱਲਾਂ ਨੂੰ ਨੱਕ ਦੇ ਨੇੜੇ ਕਰਕੇ ਸੁਗੰਧੀ ਮਹਿਕ ਲੈਣੀ ਚਾਹੋਗੇ, ਮਿਲਣੀ ਨਹੀਂ। ਉਹਨਾਂ ਫੁੱਲਾਂ ਦੇ ਕੋਲੋਂ ਹੀ ਨਿਕਲੋਗੇ ਤੇ ਮਹਿਕੀਆਂ ਬਖੇਰਦੇ ਹੋਏ, ਮਹਿਕਾਂ ਬਖੇਰਦੇ ਹੋਏ ਤੁਹਾਨੂੰ ਆਪਣੇ ਆਪ ਹੀ ਨਜ਼ਰ ਪੈ ਜਾਣਗੇ। ਦੂਜੀ ਗੱਲ, ਤੁਸੀਂ ਕਈ ਵਾਰ ਘਰਾਂ ਦੇ ਅੰਦਰ, ਕਿਧਰੇ ਮਾਲ ਦੇ ਅੰਦਰ ਵੇਖਿਆ ਹੋਏਗਾ ਕਿ ਬਣਾਵਟੀ ਸ਼ੇਰ ਪਏ ਹੁੰਦੇ ਨੇ, ਬਣਾਵਟੀ ਹਾਥੀ ਪਏ ਹੁੰਦੇ ਨੇ। ਉਹ ਕਾਗਜ਼ ਦੇ ਬਣੇ ਹੋਣ ਜਾਂ ਹੋਰ ਕਿਸੇ ਚੀਜ਼ ਦੇ ਬਣੇ ਹੋਣ ਜਾਂ ਲੱਕੜੀ ਦੇ ਬਣੇ ਹੋਣ ਜਾਂ ਪੱਥਰ ਦੇ ਬਣੇ ਹੋਣ, ਉਹਨਾਂ ਨੂੰ ਵੇਖ ਕੇ ਕਦੇ ਤੁਸੀਂ ਆਪ ਜਾਂ ਤੁਹਾਡੇ ਬੱਚੇ ਉਹਨਾਂ ਕੋਲੋਂ ਡਰਦੇ ਨੇ? ਪਤਾ ਇਹਨਾਂ ਦੇ ਅੰਦਰ ਜਾਨ ਤੇ ਹੈ ਨਹੀਂ, ਇਹਨਾਂ ਨੇ ਕਰ ਕੀ ਲੈਣਾ। ਸਿਰਫ ਬਣਾਵਟੀ ਸ਼ੇਰ ਨੇ। ਬਾਹਰੋਂ ਵੇਖਣ ਵਾਸਤੇ ਅਗਰ ਉਹਨਾਂ ਦਾ ਰੰਗ ਵੇਖੋ, ਨਕਸ਼ੋ ਨਿਗਾਰ ਵੇਖੋ, ਕੱਦ ਕਾਠ ਵੇਖੋ, ਸਭ ਕੁਝ ਇਸ ਤਰ੍ਹਾਂ ਹੀ ਲੱਗਦਾ ਹੈ ਕਿ ਜਿਵੇਂ ਬਿਲਕੁਲ ਜਿਉਂਦਾ ਜਾਗਦਾ ਹਾਥੀ ਹੋਵੇ, ਜਿਉਂਦਾ ਜਾਗਦਾ ਸ਼ੇਰ ਹੋਵੇ। ਪਰ ਫਿਰ ਵੀ ਬੱਚੇ ਉਹਦੇ ਨਾਲ ਖੇਡਦੇ ਨੇ, ਇੰਜੋਏ ਕਰਦੇ ਨੇ, ਉਹਦੇ ਉੱਤੇ ਚੜ੍ਹਦੇ ਨੇ, ਕੁੱਦਦੇ ਨੇ। ਕਿਉਂ? ਕਿਉਂਕਿ ਉਹ ਵਿਗਾੜ ਕਿਸੇ ਦਾ ਕੁਛ ਨਹੀਂ ਸਕਦਾ। ਉਹ ਜਿਉਂਦਾ ਨਹੀਂ ਹੈ, ਉਹਦਾ ਸ਼ਿੰਗਾਰ ਹੈ ਔਰ ਉਹ ਸ਼ਿੰਗਾਰ ਕੇਵਲ ਬਾਹਰ ਮੁਖੀ ਹੈ। ਹੁਣ ਮੈਂ ਅਸਲੀ ਗੱਲ ਵੱਲ ਆਉਣਾ ਵੀ ਧਾਰਮਿਕ ਚਿੰਨ੍ਹ ਨੇ, ਭਾਵੇਂ ਉਹ ਜਨੇਊ ਹੋਵੇ ਜਾਂ ਉਹ ਗਾਤਰਾ ਕਿਰਪਾਨ ਹੋਵੇ ਜਾਂ ਬਾਕੀ ਸਾਰੇ ਧਰਮਾਂ ਦੀਆਂ ਬਣੀਆਂ ਹੋਈਆਂ ਟ੍ਰੈਡੀਸ਼ਨਾਂ ਦੇ ਮੁਤਾਬਕ, ਰੀਤੀ ਰਿਵਾਜ ਦੇ ਮੁਤਾਬਕ ਜਿਹੜੇ ਉਹਨਾਂ ਨੇ ਪਾਏ ਹੋਣ, ਉਹ ਪਾਉਣੇ ਦੋਸ਼ ਨਹੀਂ ਹੈ। ਮੈਂ ਇਹਦੇ ਉੱਤੇ ਕਟਾਕਸ਼ ਨਹੀਂ ਕਰ ਰਿਹਾ, ਇਹਦਾ ਖੰਡਨ ਨਹੀਂ ਕਰ ਰਿਹਾ। ਪਰ ਮੇਰਾ ਮਸਲਾ ਇਹ ਹੈ ਵੀ ਜੇ ਉਹ ਚਿੰਨ੍ਹ ਤੁਹਾਡੇ ਤਨ ਦੇ ਉੱਤੇ ਪਾਏ ਨੇ, ਉਹ ਚਿੰਨ੍ਹਾਂ ਦੀ ਫਿਲਾਸਫੀ ਨੂੰ ਤੁਸੀਂ ਆਪਣੇ ਮਨ ਦੇ ਅੰਦਰ ਵਸਾਇਆ ਨਹੀਂ, ਤੇ ਉਹ ਜਿਹੜਾ ਸ਼ਿੰਗਾਰ ਹੈ, ਉਹ ਸ਼ਿੰਗਾਰ ਇਸ ਤਰ੍ਹਾਂ ਹੀ ਹੈ ਵੀ ਜਿਵੇਂ ਮੁਰਦੇ ਦਾ ਸ਼ਿੰਗਾਰ ਹੈ, ਜਾਂ ਉਹ ਬਣਾਵਟੀ ਹਾਥੀ ਹੋਵੇ ਜਾਂ ਉਹ ਕਾਗਜ਼ੀ ਫੁੱਲ ਹੋਣ, ਜਿਨ੍ਹਾਂ ਦੇ ਅੰਦਰ ਮਹਿਕ ਨਹੀਂ, ਇਸ ਤੋਂ ਵੱਧ ਉਹਨਾਂ ਦੀ ਕੀਮਤ ਨਹੀਂ ਹੈ। ਚਿੰਨ੍ਹ ਨੇ, ਵੇਖਣ ਨੂੰ ਬੜੇ ਚੰਗੇ ਲੱਗ ਰਹੇ ਨੇ। ਤੁਸੀਂ ਵੀ ਵਾਰ-ਵਾਰ ਕਹਿੰਦੇ ਹੋ, ਮੈਂ ਗੁਨਾਹ ਥੋੜ੍ਹਾ ਕਰ ਲੈਣਾ, ਮੈਂ ਗਾਤਰੇ ਕਿਰਪਾਨ ਪਾਈ ਹੈ, ਮੇਰੀ ਦਾੜ੍ਹੀ ਵੇਖੋ, ਮੇਰੀ ਪੱਗ ਵੇਖੋ, ਮੇਰਾ ਦਮਾਲਾ ਵੇਖੋ, ਮੇਰਾ ਕੜਾ ਵੇਖੋ। ਤੁਸੀਂ ਵੀ ਵਾਰ-ਵਾਰ ਕਹਿੰਦੇ ਹੋ, ਪਰ ਇਹ ਚੀਜ਼ਾਂ ਪਾਉਣ ਦੇ ਨਾਲ ਤੁਹਾਡਾ ਅੰਦਰ ਸ਼ੁੱਧ ਤੇ ਨਹੀਂ ਹੋਇਆ। ਜੇ ਹੁੰਦਾ ਤੇ ਅੱਜ ਬਹੁਤਾਤ ਗਿਣਤੀ ਦੇ ਲੋਕਾਂ ਦੇ ਅੰਦਰ ਸ਼ੁੱਧਤਾ ਹੁੰਦੀ, ਜੋ ਨਜ਼ਰ ਨਹੀਂ ਆ ਰਹੀ। ਖੈਰ, ਇਹ ਇੱਕ ਵੱਖਰਾ ਵਿਸ਼ਾ ਹੈ। ਮੈਂ ਗੱਲ ਇਹ ਕਰ ਰਿਹਾ ਸਾਂ ਵੀ ਚਿੰਨ੍ਹ ਪਾਓ, ਪਰ ਚਿੰਨ੍ਹ ਪਾਉਣ ਤੋਂ ਪਹਿਲਾਂ ਉਹਨਾਂ ਚਿੰਨ੍ਹਾਂ ਦੀ ਕਦਰ ਨੂੰ ਪਛਾਣੋ, ਗੁਰਬਾਣੀ ਦੇ ਨਿਯਮ ਨੂੰ ਆਪਣੇ ਮਨ ਦੇ ਅੰਦਰ ਵਸਾਓ, ਤਾਂ ਕਿ ਤੁਹਾਡੇ ਪਾਏ ਹੋਏ ਚਿੰਨ੍ਹਾਂ ਦੇ ਨਾਲ ਤੁਹਾਡੀ ਵੀ ਕਦਰ ਵਧੇ ਤੇ ਤੁਹਾਡੇ ਕਰਕੇ ਉਹਨਾਂ ਚਿੰਨ੍ਹਾਂ ਦੀ ਕਦਰ ਵਧੇ। ਪਰ ਹੋ ਕੀ ਰਿਹਾ ਹੈ? ਲੋਕ ਉਹਨਾਂ ਲਿਬਾਸਾਂ ਨੂੰ ਵੇਖ ਕੇ, ਉਹਨਾਂ ਚਿੰਨ੍ਹਾਂ ਨੂੰ ਵੇਖ ਕੇ ਅੱਜ ਨਫ਼ਰਤ ਆਪਣੇ ਮਨ ਦੇ ਅੰਦਰ ਭਰਦੇ ਜਾ ਰਹੇ ਨੇ। ਕਿਉਂ? ਕਿਉਂਕਿ ਉਹੋ ਜਿਹੇ ਲਿਬਾਸ ਵਾਲੇ ਬੰਦੇ, ਉਹੋ ਜਿਹੇ ਚਿੰਨ੍ਹ ਪਾਉਣ ਵਾਲੇ ਬੰਦੇ ਜ਼ਿਆਦਾਤਰ ਜਿਹੜੇ ਮਿਲਦੇ ਨੇ, ਉਹ ਆਮ ਲੋਕਾਂ ਵਰਗੇ ਹੀ ਮਿਲਦੇ ਨੇ, ਉਹਨਾਂ ਤੋਂ ਕੁਛ ਵੱਖਰਾ ਨਹੀਂ ਮਿਲਦਾ।
ਉਹਨਾਂ ਤੋਂ ਉਹਨਾਂ ਦੀ ਸੋਚ ਵੱਖਰੀ ਨਹੀਂ ਮਿਲਦੀ, ਬੁੱਧ ਵੱਖਰੀ ਨਹੀਂ ਮਿਲਦੀ, ਕਿਰਿਆ ਕਰਮ ਵੱਖਰੇ ਨਹੀਂ ਮਿਲਦੇ, ਉਹਨਾਂ ਦਾ ਕੋਈ ਕੁਛ ਵੀ ਉਹਨਾਂ ਨਾਲੋਂ ਵੱਖਰਾ ਨਜ਼ਰ ਨਹੀਂ ਆ ਰਿਹਾ। ਤੇ ਫਿਰ ਉਹ ਕਹਿੰਦੇ ਨੇ ਪਾਉਣ ਦਾ ਅਸਰ ਕੀ ਹੋਇਆ? ਮੇਰੇ ਵਰਗੇ ਕੰਮ ਕਰਨਾ ਹੈ, ਝੂਠ ਬੋਲਣਾ ਹੈ, ਬੇਈਮਾਨੀ ਕਰਨਾ ਹੈ, ਠੱਗੀ ਕਰਨਾ ਹੈ, ਠੋਰੀ ਕਰਨਾ ਹੈ, ਬੁਰਾ ਵੇਹਣਾ ਹੈ, ਬੁਰਾ ਕਰਨਾ ਹੈ, ਫਿਰ ਤੇਰਾ ਤੇ ਮੇਰਾ ਫਰਕ ਕਿਹੜੀ ਗੱਲ ਦਾ ਹੋਇਆ? ਤਾਂ ਮੇਰਾ ਮਸਲਾ ਇਹ ਹੈ ਵੀ ਜੇ ਤੁਸੀਂ ਚਿੰਨ੍ਹ ਪਾਉਣੇ ਨੇ ਤੇ ਪਾਓ ਬਾਅਦ ਵਿੱਚ, ਉਹਨਾਂ ਨੂੰ ਪਾਉਣ ਦੀ ਤਿਆਰੀ ਪਹਿਲਾਂ ਕਰ ਲਓ ਵੀ ਮੈਂ ਆਪਣੀ ਇੱਜ਼ਤ ਬਚਾਉਣੀ ਹੈ, ਨਾਲ ਲੱਗਦੇ ਇਹਨਾਂ ਪਾਏ ਹੋਏ ਚਿੰਨ੍ਹਾਂ ਦੀ ਇੱਜ਼ਤ ਬਚਾਉਣੀ ਹੈ। ਪਰ ਅੱਜ ਹੋ ਕੀ ਰਿਹਾ ਹੈ? ਉਹ ਨਾ ਚਿੰਨ੍ਹਾਂ ਦੀ ਇੱਜ਼ਤ ਬਚਾਈ ਜਾ ਰਹੀ, ਨਾ ਤੁਸੀਂ ਆਪਣੀ ਇੱਜ਼ਤ ਨੂੰ ਬਚਾ ਰਹੇ ਹੋ। ਇੱਕ ਗੱਲ ਮੈਂ ਹੋਰ ਕਰ ਦਿਆਂ, ਜਿਹੜਾ ਕਿਰਦਾਰ ਹੁੰਦਾ ਹੈ ਨਾ, ਕਿਰਦਾਰ ਬਣਾਉਣਾ ਬੜਾ ਔਖਾ ਹੁੰਦਾ ਹੈ। ਜਿਹੜਾ ਅੰਦਰ ਨੂੰ ਸਾਧਣਾ, ਮਨ ਨੂੰ ਸਾਧਣਾ, ਮਨ ਨੂੰ ਸੰਕੋਚਣਾ, ਮਨ ਦੇ ਨਾਲ ਲੜਨਾ, ਮਨ ਦੇ ਨਾਲ ਲੜਾਈ ਕਰ ਕਰਕੇ ਮਨ ਨੂੰ ਸਿੱਧੇ ਰਾਹ ਤੇ ਲਿਆਉਣਾ, ਤਰਤੀਬ ਵਿੱਚ ਲਿਆਉਣਾ, ਸੁਰਤਾਲ ਵਿੱਚ ਕਰਨਾ, ਇਹ ਬੜਾ ਔਖਾ ਹੈ, ਬੜੀ ਮਿਹਨਤ ਮੰਗਦਾ ਹੈ। ਪਰ ਜਿਹੜਾ ਕੱਪੜਾ ਪਾਉਣਾ, ਲਿਬਾਸ ਪਾ ਲੈਣਾ, ਕੋਈ ਚਿੰਨ੍ਹ ਪਾ ਲੈਣੇ, ਗਾਤਰੇ ਕਿਰਪਾਨ ਪਾ ਲੈਣੀ, ਜਨੇਊ ਪਾ ਲੈਣਾ, ਦੂਜਾ ਤੀਜਾ ਕੁਝ ਵੀ ਪਾ ਲੈਣਾ, ਇਹ ਸੌਖਾ ਹੀ ਬੜਾ। ਜਿਹਦੇ ਕੋਲ ਚਾਰ ਪੈਸੇ ਨੇ, ਉਹ ਭਾਵੇਂ ਰੋਜ਼ ਲਿਬਾਸ ਬਦਲੀ ਜਾਏ, ਖਰੀਦੀ ਜਾਏ, ਕੀ ਹੈ? ਕਿਰਪਾਨਾਂ ਪਾਉਣ ਵਾਲੇ ਇਸ ਗੱਲ ਦਾ ਇੱਕ ਭਰਮ ਪਾਲ ਬਹਿੰਦੇ ਨੇ ਵੀ ਅਸੀਂ ਸਭ ਤੋਂ ਵੱਡੇ ਧਰਮੀ। ਜਨੇਊ ਪਾਉਣ ਵਾਲੇ ਇਸ ਗੱਲ ਦਾ ਭਰਮ ਪਾਲ ਬਹਿੰਦੇ ਨੇ ਵੀ ਅਸੀਂ ਸਭ ਤੋਂ ਵੱਡੇ ਧਰਮੀ। ਪਰ ਧਰਮੀ ਹੋਣਾ ਜਾਂ ਨਾ ਹੋਣਾ, ਇਹ ਇਸ ਗੱਲ ਦਾ ਸਬੂਤ ਨਹੀਂ ਹੈ ਕਿ ਤੁਸੀਂ ਚਿੰਨ੍ਹ ਪਾਏ ਨੇ। ਚਿੰਨ੍ਹ ਤੇ ਤੁਹਾਡਾ ਵਿਖਾਵਾ ਹੈ, ਅੰਦਰੋਂ ਤੁਸੀਂ ਕੁਝ ਹੋਰ ਹੋ ਜਾਂ ਧਰਮੀ ਹੋ, ਇਹ ਤੁਹਾਨੂੰ ਪਤਾ ਹੈ, ਜਾਂ ਤੁਹਾਡੇ ਕਰਮ ਕਰਤੂਤ ਪ੍ਰਗਟ ਕਰਦੇ ਨੇ। ਕਿਰਦਾਰ ਸਜਾਉਣ ਵਾਸਤੇ, ਕਿਰਦਾਰ ਬਣਾਉਣ ਵਾਸਤੇ ਮਿਹਨਤ ਬੜੀ ਲੱਗਦੀ ਹੈ। ਤੇ ਲਿਬਾਸ ਦਾ ਕੀ ਹੈ, ਜਿਹੜਾ ਮਰਜ਼ੀ ਪਾ ਲਵੇ, ਚਿੰਨ੍ਹਾਂ ਦਾ ਕੀ ਹੈ, ਜਿਹੜਾ ਮਰਜ਼ੀ ਪਾ ਲਵੇ, ਔਰ ਪਾਈ ਫਿਰਦੇ ਨੇ। ਔਰ ਪਾ ਕੇ ਲੋਕ ਗੁਨਾਹ ਵੀ ਕਰਦੇ ਨੇ, ਗੁਨਾਹਗਾਰੀ ਵੀ ਬਣਦੇ ਨੇ। ਖੈਰ, ਇਸ ਤੋਂ ਅੱਗੇ ਚੱਲਦੇ ਹਾਂ। ਅੱਜ ਦੀ ਦੁਨੀਆ ਦੇ ਅੰਦਰ ਤੁਸੀਂ ਨੇੜੇ ਹੋ ਕੇ ਵੇਖੋ ਤੇ ਭੇਖੀ ਲੋਕ ਬਹੁਤ ਮਿਲਦੇ ਨੇ, ਚਿੰਨ੍ਹ ਪਾਉਣ ਵਾਲੇ ਬਹੁਤ ਮਿਲਦੇ ਨੇ, ਵਿਖਾਵੇ ਵਾਲੇ ਬਹੁਤ ਮਿਲਦੇ ਨੇ। ਜਲਾਅ ਬੜਾ ਬਣਿਆ ਹੁੰਦਾ ਹੈ, ਹੱਥ ਵਿੱਚ ਮਾਲਾ, ਗਲ ਵਿੱਚ ਮਾਲਾ, ਮੱਥੇ ਤੇ ਤਿਲਕ, ਚਿੱਟੇ ਕੱਪੜੇ, ਨੀਲੇ ਪੀਲੇ ਕੱਪੜੇ, ਚੰਗੀਆਂ ਦਸਤਾਰਾਂ। ਪਰ ਜਦੋਂ ਉਹਨਾਂ ਦੇ ਨੇੜੇ ਹੋ ਕੇ, ਉਹਨਾਂ ਦੇ ਕੋਲ ਬਹਿ ਕੇ ਕੁਝ ਵੇਖਣ ਦੀ ਕੋਸ਼ਿਸ਼ ਕਰੋ ਤੇ ਫਿਰ ਉਹ ਪੰਜਾਬੀ ਦੀ ਕਹਾਵਤ ਚੇਤੇ ਆ ਜਾਂਦੀ ਵੀ ਖਿੱਦੋ ਨੂੰ ਖੋਲ੍ਹਿਆ ਤੇ ਵਿੱਚੋਂ ਨਿਕਲੀਆਂ ਲੀਰਾਂ, ਵਿੱਚੋਂ ਲੀਰਾਂ ਹੀ ਨਿਕਲਦੀਆਂ ਨੇ, ਵਿੱਚੋਂ ਮੁਰਦਾਪਣ ਹੀ ਨਿਕਲਦਾ ਹੈ, ਵਿੱਚੋਂ ਬਦਬੂ ਹੀ ਆਉਂਦੀ ਹੈ, ਕਿਉਂਕਿ ਬਣਾਵਟੀ ਸਨ। ਤੇ ਬਣਾਵਟੀਪਨ ਮੁਰਦੇ ਦਾ ਸ਼ਿੰਗਾਰ ਹੈ। ਸ਼ਿੰਗਾਰ ਹਟਿਆ ਤੇ ਮੁਰਦੇ ਦੇ ਅੰਦਰੋਂ ਜਿਹੜੀ ਬੈਡ ਸਮੈਲ ਆਉਣੀ ਸੀ, ਉਹ ਆਉਣੀ ਸ਼ੁਰੂ ਹੋ ਗਈ।
ਆਪਣੀ ਇੱਜ਼ਤ ਬਣਾਓ, ਆਪਣੇ ਨਾਲ ਪਾਏ ਹੋਏ ਚਿੰਨ੍ਹਾਂ ਦੀ ਇੱਜ਼ਤ ਬਣਾਓ। ਤੇ ਦੋਵੇਂ ਗੱਲਾਂ ਤਾਂ ਬਣਨਗੀਆਂ ਜੇ ਤੁਸੀਂ ਚਿੰਨ੍ਹ ਪਾਉਣੇ ਨੇ ਤੇ ਪਹਿਲਾਂ ਉਹਦੇ ਯੋਗ ਆਪਣੇ ਆਪ ਨੂੰ ਬਣਾ ਲਓ, ਵਰਨਾ ਲੋਕ ਤੁਹਾਡੇ ਤੋਂ ਵੀ ਨਫ਼ਰਤ ਕਰਨਗੇ, ਤੁਹਾਡੇ ਪਾਏ ਚਿੰਨ੍ਹਾਂ ਤੋਂ ਵੀ ਨਫ਼ਰਤ ਕਰਨਗੇ, ਤੁਹਾਡੇ ਪਾਏ ਕੱਪੜਿਆਂ ਤੋਂ ਵੀ ਨਫ਼ਰਤ ਕਰਨਗੇ। ਤੇ ਜੇ ਲੋਕਾਂ ਦਾ ਪਿਆਰ ਬਣ ਜਾਏਗਾ ਨਾ, ਫਿਰ ਕਿਸੇ ਨੂੰ ਕਹਿਣ ਦੀ ਲੋੜ ਨਹੀਂ ਗੀ ਪੈਣੀ ਵੀ ਆਹ ਕਰ ਤੇ ਆਹ ਨਾ ਕਰ। ਲੋਕਾਂ ਨੇ ਆਪਣੇ ਆਪ ਪ੍ਰੇਰੇ ਹੋਏ ਉਧਰ ਨੂੰ ਤੁਰੇ ਆਉਣਾ ਹੈ। ਤੋਂ ਪਹਿਲਾਂ ਆਪਣੇ ਅੰਦਰ ਨੂੰ ਸਾਧੋ, ਆਪਣੇ ਅੰਦਰ ਨੂੰ ਸੁਰ ਤਾਲ ਵਿੱਚ ਲਿਆਓ, ਆਪਣੇ ਅੰਦਰ ਨੂੰ ਤਰਤੀਬ ਵਿੱਚ ਕਰੋ। ਉਸ ਤੋਂ ਬਾਅਦ ਆਪਣੇ ਤਨ ਦੇ ਉੱਤੇ ਜਿਹੜਾ ਮਰਜ਼ੀ ਕਕਾਰ ਪਾਇਓ ਜਾਂ ਨਾ ਪਾਇਓ, ਤੁਹਾਡੀ ਆਪਣੀ ਮਰਜ਼ੀ ਦੇ ਉੱਤੇ ਹੈ। ਤੋ ਮੇਰਾ ਮਸਲਾ ਹੈ, ਕਿਰਦਾਰ ਹੈ ਜਿਹੜਾ, ਉਹ ਤੁਹਾਡੇ ਕਕਾਰਾਂ ਨਾਲੋਂ ਮਹਾਨ ਹੈ। ਕਿਰਦਾਰ ਨੂੰ ਪਹਿਲ ਦਿਓ, ਕਕਾਰਾਂ ਨੂੰ ਨੰਬਰ 2 ਤੇ। ਕਿਰਦਾਰ ਬਣਾਓਗੇ, ਕਕਾਰਾਂ ਦੀ ਮਹਾਨਤਾ ਹੈ। ਕਕਾਰ ਪਾ ਲੈ ਤੇ ਕਕਾਰ ਪਾਉਣ ਦੇ ਨਾਲ ਕਿਰਦਾਰ ਨਹੀਂ ਬਣਦਾ। ਜੇ ਬਣਦਾ ਹੁੰਦਾ ਤੇ ਬਹੁਤ ਸਾਰੇ ਲੋਕਾਂ ਦਾ ਬਣ ਜਾਣਾ ਸੀ, ਜੋ ਬਣਿਆ ਹੋਇਆ ਨਜ਼ਰ ਨਹੀਂ ਪੈ ਰਿਹਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।